ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਆਜੋ ਆਪਾਂ ਅੱਜ ਪਿੰਡ ਵਾਲੇ ਖੇਤ ਆਏ ਆ। ਇੱਧਰਲੀ ਵੀ ਤੁਹਾਨੂੰ ਸਬਜ਼ੀ ਦਿਖਾਉਂਦੇ ਆ, ਨਾਲੇ ਜਿਹੜੇ ਬੂਟੇ ਲਾਏ ਸੀ ਨਵੇਂ ਚੱਲੇ ਵੇ ਉਹ ਦਿਖਾਉਂਦੇ ਆ। ਨਾਲੇ ਦੇਖੋ ਸੁਬਾਹ ਸੁਬਾਹ ਦਾ ਮੌਸਮ ਸਾਡਾ ਅੱਜ ਕੁਛ ਧੁੰਦ ਘੱਟ ਆ। ਦੇਖੋ ਟਾਈਮ 7:30 ਤੋਂ ਉੱਤੇ ਦਾ, ਤੇ ਅੱਜ ਕੁਛ ਮੌਸਮ ਨੇ ਫਰਕ ਪਾਇਆ, ਨਹੀਂ ਤਾਂ ਨਿੱਤ ਇੰਨੀ ਧੁੰਦ ਹੁੰਦੀ ਸੀ ਸੁਬਾਹ ਸੁਬਾਹ, ਕੁਛ ਨਹੀਂ ਦੀਂਹਦਾ ਸੀ ਇਸ ਵੇਲੇ 10-11 ਵਜੇ ਤਾਈਂ, 12 ਵਜੇ ਤਾਈਂ। ਤੇ ਜਾਣੀ ਕਿ ਅੱਜ ਕੁਛ ਮੌਸਮ ਸੈੱਟ ਹੋਇਆ। ਤੇ ਦੇਖੋ ਆਪਣੀ ਨਾਲ ਤਾਂ ਗੋਭੀ, ਨਾਲੇ ਆ ਦੇਖੋ ਗੰਢੇ ਵੱਟਾਂ ਤੇ ਲਾਏ ਵੇ, ਦੇਖੋ ਇਹ ਪਿਆਜ਼ ਆ ਆਪਣੇ ਵੱਟਾਂ ਤੇ ਲਾਏ ਵੇ, ਬਹੁਤ ਸੋਹਣੇ ਖੜੇ ਆ। ਗੋਭੀ ਖੜੀ ਆ ਤੇ ਗੋਭੀ ਵਿੱਚੋਂ ਤਾਂ ਕੁਛ ਫੁੱਲ ਤਿਆਰ ਵੀ ਹੋ ਗਏ, ਵੱਢਣ ਵੀ ਲੱਗ ਗਏ। ਤੇ ਦੇਖੋ ਗੋਭੀ ਵੀ, ਤੇ ਆਹ ਪਾਲਕ, ਇਸ ਦਾ ਗੇਤੀ ਗੇਤੀ ਪਾਲਕ ਵੱਢਦੇ ਵੀ ਆ। ਆਹ ਦੇਖੋ ਧਨੀਆ, ਧਨੀਆ ਦਾ ਵਾਹਵਾ ਵਾਰੀ ਵੱਢ ਵੀ ਲਿਆ ਇਹ ਵੱਢਾਂ ਵਾਲਾ। ਆਹ ਦੇਖੋ ਇੱਧਰ ਵੀ ਪਿਆਜ਼ ਆ ਵੱਟਾਂ ਤੇ ਲਾਏ ਵੇ, ਦੇਖੋ ਕਿੰਨੇ ਸੋਹਣੇ ਆ ਇਹ ਪਿਆਜ਼ ਖੜੇ ਆ। ਹੁਣ ਇਹਨਾਂ ਤੇ ਕਣਕ ਕੁਣਕ ਲਈਓ ਵਿਹਲੇ ਹੋ ਕੇ ਹੱਥ ਫਿਰਿਆ। ਉਹ ਫਿਰ ਉਧਰ ਮੂਲੀਆਂ ਆ ਗਈਆਂ ਹੈਂ। ਤੇ ਆਹ ਬਦਾਮਾਂ ਦਾ ਬੂਟਾ ਖੜਾ, ਉਹ ਨਿੰਬੂ, ਤੇ ਆਹ ਜਿਹੜਾ ਚੀਕੂ ਲਾਇਆ ਸੀ ਇਹ ਥੱਲਿਓਂ ਗੁੱਡਣ ਜੇ ਵਾਲਾ ਰਹਿ ਗਿਆ, ਉਦਾਂ ਹੀ ਤੁਰ ਪਿਆ ਇਹ ਵੀ ਚੀਕੂ ਦਾ ਬੂਟਾ ਵੀ। ਵੀ ਥੱਲਿਓਂ ਘਾਹ ਘੂਹ ਪੱਟਦੇ ਆ ਇਹਦਿਓਂ ਵੀ। ਤੇ ਬਹੁਤ ਸੋਹਣੇ ਖੜੀ ਆ ਸਬਜ਼ੀ ਇੱਧਰ ਵੀ। ਤੇ ਅਮਰੂਦ ਦੇਖੋ ਸਿਆਲ 'ਚ ਭਰਿਆ ਪਿਆ ਹੁਣ, ਇਹ ਸਿਆਲੂ ਅਮਰੂਦ ਆ, ਦੇਖੋ ਲੱਗੇ ਵੇ ਅਮਰੂਦ, ਐਂ ਗੁੱਛੇ ਹੀ ਆ ਤਾਂ ਤਾਈਂ। ਉਹ ਛੋਟਾ ਬੱਚ ਵੀ ਐਂ ਲੱਗਦਾ ਆਉਂਦਾ ਦੇਖੋ, ਦੇਖੋ ਐਂ ਪੱਕੇ ਵੇ। ਤੇ ਉਧਰ ਜਿਹੜਾ ਅੰਬ ਲਾਇਆ ਸੀ, ਕਿੰਨੂ ਲਾਇਆ ਸੀ, ਉਹ ਵੀ ਦਿਖਾਉਂਦੇ ਆ। ਆਹ ਦੇ ਆਪਣੀ ਆ ਜਾਮਣ ਪਿਛਲੇ ਸਾਲ ਲਾਈ ਸੀ ਇਹ। ਤੇ ਆਹ ਦੇਖੋ ਆਪਣੀ ਹਲਦੀ ਦੇਖੋ ਖੜੀ ਆ, ਫੁੱਲ ਸਿਰੇ ਖੜੀ ਆ ਹਲਦੀ। ਆ ਇੰਨੇ ਕੁ ਥਾਂ ਚੋਂ ਹੀ ਦੇਖ ਲਓ ਆਪਣੀ ਸੁਕਾਈ ਸੁਕਾਈ ਵੀ 15 ਕਿੱਲੋ ਹੋ ਜਾਂਦੀ ਹੈ। ਦੇਖ ਲਓ ਆ ਕਿੰਨਾ ਕੁ ਥਾਂ ਗਾ ਹਲਦੀ ਦਾ ਨਾਲੇ। ਬਸ ਇਹ ਪਹਿਲਾਂ ਇੱਥੇ ਬੇਰੀ ਹੁੰਦੀ ਬਹੁਤ ਭਾਰੀ, ਉਹ ਨੇਰੀ ਨੇ ਸਿੱਟਤੀ, ਬਸ ਇਹਦੇ ਥੱਲੇ ਥੱਲੇ ਹੀ ਹੁੰਦੀ ਆ ਲਾਈ ਵੀ। ਇੰਨੇ ਕੁ ਥਾਂ ਚੋਂ ਹੀ ਸੁਕਾਈ ਵੀ 20 ਕਿੱਲੋ ਦੇ ਨੇੜੇ ਹੋ ਜਾਂਦੀ ਹੈ। ਦੇਖ ਲਓ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ। ਆਹ ਜਿਹੜਾ ਇੱਕ ਕਿੰਨੂ ਦਾ ਬੂਟਾ ਜਿਹੜਾ ਸਾਉਣ ਚ ਲਾਇਆ ਸੀ, ਵਧੀਆ ਚੱਲ ਪਿਆ, ਫੁੱਟਾਂ ਕਰਦਾ ਆਉਂਦਾ ਇਹ। ਆਹ ਅੰਬ ਦਾ ਬੂਟਾ ਖੜਾ ਦੇਖੋ, ਜਿਹੜਾ ਐਤਕੀ ਲਾਇਆ ਸੀ, ਬਹੁਤ ਸੋਹਣਾ ਗਾ ਇਹ, ਚੱਲ ਪਿਆ ਪੂਰਾ ਵਧੀਆ। ਬਸ ਇੱਕ ਅੱਜ ਖਜੂਰ ਲਿਆਉਣੀ ਆ ਲਾ ਕੇ, ਖਜੂਰ ਖੜੀ ਆ ਉਹ ਅੱਜ ਲਾਉਣੀ ਆ ਲਿਆ ਕੇ ਆਪਾਂ ਅੱਜ ਖੇਤ, ਉਹ ਵੀ ਲਾਵਾਂਗੇ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।